ਮੈਂ ਸ਼ੁਰੂ ਵੀਰ ਬਣ ਕੇ ਯਾਰ ਵੀਰ ਬਾਈ ਬਣ ਕੇ ਵੀਰੇ ਹੱਥ ਬੰਨ ਕੇ ਬੇਨਤੀ ਐ ਸਾਰੇ ਭਰਾਵਾਂ ਨੂੰ ਬਾਈ ਜੀ ਰੈਫਰੀ ਨਹੀਂ ਤਾਂ ਕੋਈ ਰੈਫਰੀ ਗਲਤ ਐ ਇਹ ਆ ਕਹੀ ਮੈਂ ਪੈਸੇ ਨਾ ਦਿਆ ਹੋਵੇ ਤੁਸੀਂ ਕਿਰਾਇਆ ਲੈ ਕੇ 2 ਲੱਖ ਰੁਪਏ ਬਾਹਰ ਨਿਕਲੇ ਆ ਦੋਹੇ ਟੀਮਾਂ ਦਾ ਮੇਰਾ ਕੋਈ ਕਸੂਰ ਐ ਠੀਕ ਐ ਜੀ ਜੋ ਰੂਰ ਕਰਿਆ ਸੀ ਸਵੇਰ ਤੋਂ ਸਵੇਰ ਤੋਂ ਰੋਲ ਵੀਰੇ ਕੀ ਕਰਿਆ ਬਈ ਦੋ ਰੈਡਾਂ ਪਾਉਣੀਆਂ ਠੀਕ ਹੈ ਵੀਰੇ ਮੇਰੀ ਗਲਤੀ ਕੀ ਹੈ ਮੇਰੀ ਗਲਤੀ ਕੀ ਹੈ ਵੀਰੇ ਠੀਕ ਹੈ ਆ ਜੀ ਸਾਰੇ ਸਾਰੇ ਗੱਲ ਮੰਨਣ ਦੇ ਜੱਗੂ ਇਹ ਪਲੇਅਰਾਂ ਦੀ ਗੱਲ ਨਹੀਂ ਹੁੰਦੀ ਵੀਰੇ ਮੇਰੀ ਗਾ ਓ ਹਾਂ ਦੋਸਤ ਭਾਈ ਹੁਣ ਮੇਲਾ ਖਰਾਬ ਐ ਓ ਵਧੀਆ ਗੱਲ ਹੈ ਹੈਲੋ ਭਾਈ ਵੀਰੇ ਆਪੋ ਆਪਣੀ ਜਗ੍ਹਾ ਰਹਿਓ ਯਾਰ ਇਦਾਂ ਕਿਉਂ ਗਰਾਊਂਡ ਚਾ ਰਹੇ ਯਾਰ ਹੈਲੋ ਸਾਰੇ ਬੇਇੱਜ਼ਤੀ ਕਰਦੇ ਯਾਰ ਇੱਦਾਂ ਇਕੱਠਾ ਨਾ ਕਰੋ ਗਰਾਊਂਡ 'ਤੇ ਬਹੁਤ ਗਲਤ ਗੱਲ ਐ ਬਹੁਤ ਗਲਤ ਗੱਲ ਐ ਬਹੁਤ ਗਲਤ ਗੱਲ ਹੈਲੋ ਭਾਈ ਟੂਰਨਾਮੈਂਟ ਕੈਨਸਲ ਐ ਮੈਂ ਕੋਈ ਪੈਨ ਨਹੀਂ ਦਿੰਦਾ ਜਾਓ ਡੈਕਸ ਆਓ ਜਾਓ ਚਲੋ ਭਾਈ ਕਰ ਨੂੰ ਮੇਲਾ ਮੈਂ ਨਹੀਂ ਕਰਾਉਂਦਾ ਕਰਪੈਣਾ ਮੇਰੇ ਘਰ ਜਾਊਂਗਾ ਮੈਂ ਨਹੀਂ ਕਰਾਉਂਦਾ ਮੇਲਾ ਹੈਲੋ ਲੜਾਈ ਨਾ ਕਰੋ ਗਾ ਸੁਣੋ ਓਏ ਪਲੇਰੋ ਮੇਲਾ ਨਾ ਖਰਾਬ ਕਰੋ ਪਲੇਰੋ ਬਹੁਤ ਗਲਤ ਗੱਲ ਜੱਗੂ ਜੱਗੂ ਪਿੱਛੇ ਆਜੋ ਬੁਲੇਟ ਬਹੁਤ ਗਲਤ ਕੰਮ ਕਰ ਜੱਗੂ ਉਹ ਵੀਰੇ ਵਿੱਚ ਨਾ ਆਓ ਯਾਰ ਪਲੀਜ਼ ਬੇਨਤੀ ਹੈ ਵਿੱਚ ਨਾ ਆਓ ਭਲਾ ਬਣ ਕੇ ਉਹ ਵੀਰੇ ਇਹਨਾਂ ਨੂੰ ਹਟਾਓ ਯਾਰ ਪਲੀਜ਼ ਰੇਂਟੇ ਦਾ ਨਾ ਕਰੋ ਵਧੀਆ ਗੱਲ ਯਾਰ ਤੁਸੀਂ ਰੋਜੀ ਖੇਡਦੇ ਹੋ ਹੈਲੋ